ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜਾਏਗਾ। ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜਾਏਗਾ। ਕਿਤੇ ਮੱਥਾ ਨਾ ਫਕੀਰਾਂ ਨਾਲ, ਕਿਤੇ ਮੱਥਾ ਨਾ ਫਕੀਰਾਂ ਨਾਲ, ਜੀ ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਕੁਲਾਂ ਵਾਲਾ ਨਾਸ ਹੋ ਜਾਏਗਾ। ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਕੁਲਾਂ ਵਾਲਾ ਨਾਸ ਹੋ ਜਾਏਗਾ। ਕਿਤੇ ਮੱਥਾ ਨਾ ਫਕੀਰਾਂ ਨਾਲ, ਕੁਲਾਂ ਵਾਲਾ ਨਾਸ, ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਕੁਲਾਂ ਵਾਲਾ। ਦਰਬਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਹਿੰਦੇ ਦਰਬਾਸਾ ਇੱਕ ਰਿਸ਼ੀ ਹੋਇਆ ਸੋ ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਵੇਲੇ। ਸੋ ਕਹਿੰਦੇ ਇਹ ਦਵਾਰਕਾ ਦੇ ਨੇੜੇ ਸਮੁੰਦਰ ਦੇ ਕੰਢੇ ਤੇ ਬੈਠਾ ਹੋਇਆ ਤਪ ਕਰ ਰਿਹਾ ਸੀ। ਸੋ ਕਹਿੰਦੇ ਦਵਾਰਕਾ ਦੇ ਵਿੱਚ ਮੇਲਾ ਲੱਗਿਆ। ਸੋ ਜਾਦਵ ਕੁਲ ਦੇ ਕ੍ਰਿਸ਼ਨ ਭਗਵਾਨ ਦੀ ਕੁੱਲ ਦੇ ਸਾਰੇ ਜਾਦਵ ਕੁਲ ਦੇ ਨੌਜਵਾਨ ਇਕੱਠੇ ਹੋਏ। ਸੋ ਕਹਿੰਦੇ ਸਾਰਿਆਂ ਨੇ ਮਦਰਾ ਪੀਤੀ, ਸ਼ਰਾਬ ਪੀਤੀ ਹੋਈ ਸੀ। ਸੋ ਕਹਿੰਦੇ ਇਹ ਜਿਹੜਾ ਦਰਬਾਸ਼ਾ ਰਿਸ਼ੀ ਸੀ, ਇਹ ਸਮੁੰਦਰ ਦੇ ਕੰਢੇ ਬੈਠਾ ਤਪ ਕਰ ਰਿਹਾ ਸੀ, ਪਰਮੇਸ਼ਰ ਦੀ ਭਗਤੀ 'ਚ ਲਵਲੀਨ ਸੀ। ਤੇ ਕਹਿੰਦੇ ਇਹਨਾਂ ਨੇ ਸ਼ਰਾਬ ਪੀਤੀ ਤੇ ਜਦੋਂ ਸ਼ਰਾਬ ਅੰਦਰ ਜਾਂਦੀ ਬੰਦੇ ਦੇ ਅੰਦਰ ਤੇ ਬੰਦੇ ਨੂੰ ਮਸ਼ਕਰੀਆਂ ਬੜੀਆਂ ਸੁੱਝਦੀਆਂ। ਸੋ ਗੁਰੂ ਪਿਆਰਿਓ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਦਰਬਾਸਾ ਰਿਸ਼ੀ ਨੂੰ ਜਾ ਕੇ ਮਸ਼ਕਰੀ ਕੀਤੀ। ਇੱਕ ਕਹਿੰਦੇ ਇਹਨਾਂ ਦੇ ਵਿੱਚ ਲੜਕਾ ਸੀ, ਉਹ ਬਿਲਕੁਲ ਦੇਖਣ 'ਚ ਬੀਬੀਆਂ ਵਰਗਾ ਲੱਗਦਾ ਸੀ। ਸੋ ਜੇ ਉਹਨੂੰ ਕੱਪੜੇ ਪਾ ਦਿੱਤੇ ਜਾਂਦੇ ਬੀਬੀਆਂ ਵਾਲੇ ਤੇ ਪਤਾ ਹੀ ਨਹੀਂ ਸੀ ਲੱਗਦਾ ਕਿ ਸੋ ਮੁੰਡਾ ਹੈ ਕਿ ਕੁੜੀ। ਕਹਿੰਦੇ ਉਹਨੂੰ ਕੱਪੜੇ ਪਵਾਏ ਕੁੜੀਆਂ ਵਾਲੇ, ਬੀਬੀਆਂ ਵਾਲੇ ਬਸਤਰ ਪਵਾ ਕੇ, ਸੋ ਕਹਿੰਦੇ ਉਹਦੇ ਢਿੱਡ 'ਤੇ ਲੋਹੇ ਦਾ ਬਾਟਾ ਬੰਨ੍ਹ ਕੇ ਤੇ ਸਾਰੇ ਜਿਹੜੇ ਕਹਿੰਦੇ ਜਾਦਵ ਕੁਲ ਦੇ ਨੌਜਵਾਨ ਸੀ ਦਰਬਾਸਾ ਰਿਸ਼ੀ ਕੋਲ ਲੈ ਗਏ। ਜਾ ਕੇ ਕਹਿੰਦੇ ਗੋਡਿਆਂ ਨੂੰ ਹੱਥ ਲਾਇਆ।
ਸੋ ਕਹਿੰਦੇ ਰਿਸ਼ੀ ਜੀ, ਸੋ ਅਸੀਂ ਤੁਹਾਡੇ ਕੋਲ ਆਏ ਹਾਂ, ਸਾਨੂੰ ਦੱਸੋ, ਆਹ ਸਾਡੇ ਨਾਲ ਕਹਿੰਦੇ ਬੀਬੀ ਆਈ ਆ, ਕਹਿੰਦੇ ਦੱਸੋ ਇਹਦੇ ਪੇਟ ਤੋਂ ਲੜਕਾ ਜਨਮ ਲਏਗਾ ਕਿ ਲੜਕੀ? ਸੋ ਕਹਿੰਦੇ ਦੁਰਵਾਸਾ ਰਿਸ਼ੀ ਨੇ ਅੱਖਾਂ ਖੋਲ੍ਹੀਆਂ, ਜਦੋਂ ਵੇਖਿਆ ਕਿ ਜਾਦਵ ਕੁਲ ਦੇ ਨੌਜਵਾਨਾਂ ਨੇ ਸ਼ਰਾਬ ਪੀਤੀ। ਸੋ ਦੇਖਿਆ ਕਿ ਇਹ ਮਸ਼ਕਰੀ ਕਰਦੇ, ਸੋ ਸਮਝ ਗਏ ਸਾਰੀ ਗੱਲ ਨੂੰ। ਉਹ ਕਹਿੰਦੇ ਜਾਓ ਬੱਚਿਓ, ਕਹਿੰਦੇ ਰੱਬ ਦੇ ਫਕੀਰਾਂ ਨਾਲ ਮਸ਼ਕਰੀ ਨਹੀਂ ਕਰੀਦੀ ਹੁੰਦੀ, ਨਾਲੇ ਕੋਈ ਭਗਤੀ ਕਰਦਾ ਹੋਵੇ, ਭਗਤੀ ਕਰਦੇ ਨੂੰ ਕਹਿੰਦੇ ਇੱਦਾਂ ਨਹੀਂ ਤੰਗ ਕਰੀਦਾ। ਸੋ ਕਹਿੰਦੇ ਮੋੜਿਆ, ਉਹ ਨਹੀਂ ਮੁੜੇ। ਪਹਿਲੀ ਵਾਰੀ ਉਹਨਾਂ ਨੇ ਛੇੜਿਆ, ਦੂਜੀ ਵਾਰੀ ਕਹਿੰਦੇ ਫੇਰ ਛੇੜ ਦਿੱਤਾ। ਕਹਿੰਦੇ ਨਹੀਂ ਰਿਸ਼ੀ ਜੀ ਦੱਸੋ ਇਹਦੇ ਪੇਟ ਤੋਂ ਕਹਿੰਦੇ ਕੀ ਪੈਦਾ ਹੋਏਗਾ, ਲੜਕਾ ਜਾਂ ਲੜਕੀ? ਉਹਨਾਂ ਨੂੰ ਕੱਪੜੇ ਕੁੜੀਆਂ ਵਾਲੇ ਪਾਏ ਸੀ, ਹੈ ਤੇ ਮੁੰਡਾ ਮੁੰਡਾ ਸੀ ਉਹ, ਤੇ ਉਹਦੇ ਪੇਟ 'ਤੇ ਲੋਹੇ ਦਾ ਬਾਟਾ ਬੰਨਿਆ ਹੋਇਆ ਸੀ। ਤੇ ਦੂਜੀ ਵਾਰੀ ਫਿਰ ਕਿਹਾ, ਕਹਿੰਦੇ ਨਹੀਂ ਦੱਸੋ ਇਹਦੇ ਪੇਟ ਤੋਂ ਕੀ ਪੈਦਾ ਹੋਏਗਾ? ਸੋ ਦੂਜੀ ਵਾਰੀ ਫਿਰ ਉਹਨਾਂ ਨੇ ਕਿਹਾ, ਕਹਿੰਦੇ ਨਹੀਂ ਬੱਚਿਓ, ਸੋ ਇੱਦਾਂ ਰੱਬ ਦੀ ਭਗਤੀ ਕਰਦਿਆਂ ਕਿਸੇ ਦੀ ਰੱਬ ਦੀ ਭਗਤੀ ਕਰਦਾ ਹੋਵੇ ਨਾ, ਜੇ ਕੋਈ ਪਰਮੇਸ਼ਰ ਦੀ ਬੰਦਗੀ ਕਰਦਾ ਹੋਵੇ, ਉਹਨੂੰ ਇੱਦਾਂ ਤੰਗ ਨਹੀਂ ਕਰੀਦਾ। ਸੋ ਦੁਬਾਰਾ ਕਹਿੰਦੇ ਉਹਨਾਂ ਨੇ ਫਿਰ ਦੂਜੀ ਵਾਰੀ ਕਿਹਾ, ਤੀਜੀ ਵਾਰੀ ਫਿਰ ਕਹਿ ਦਿੱਤਾ। ਕਹਿੰਦੇ ਜਦੋਂ ਤੀਜੀ ਵਾਰੀ ਨਹੀਂ ਮੁੜੇ ਉਹ, ਫਿਰ ਕਹਿੰਦੇ ਸਹਿਜ ਸੁਭਾਏ ਦੁਰਵਾਸਾ ਰਿਸ਼ੀ ਦੇ ਮੁਖ ਤੋਂ ਨਿਕਲ ਗਿਆ। ਕਹਿੰਦੇ ਜਾਓ, ਕਹਿੰਦੇ ਇਹਦੇ ਪੇਟ ਤੋਂ ਉਹ ਜਨਮ ਲਏਗਾ ਜਿਹੜਾ ਤੁਹਾਡੀ ਤੁਹਾਡੀ ਸਾਰੀ ਕੁੱਲ ਦਾ ਨਾਸ਼ ਕਰ ਦੇਗਾ। ਸੋ ਕਹਿੰਦੇ ਸ਼ਰਾਪ ਦੇ ਦਿੱਤਾ। ਜਦੋਂ ਸ਼ਰਾਪ ਦੇ ਦਿੱਤਾ ਕਹਿੰਦੇ ਫਿਰ ਵਾਪਸ ਮੁੜ ਆਏ ਸਾਰੇ, ਆਣ ਕੇ ਕ੍ਰਿਸ਼ਨ ਭਗਵਾਨ ਨੂੰ ਮਿਲੇ। ਕਹਿੰਦੇ ਭਗਵਾਨ ਜੀ, ਕਹਿੰਦੇ ਦੁਰਵਾਸਾ ਨੇ ਸ਼ਰਾਪ ਦੇ ਦਿੱਤਾ ਰਿਸ਼ੀ ਨੇ। ਕਹਿੰਦੇ ਕਿ ਇੱਦਾਂ ਦੇ ਉਹ ਸ਼ਰਾਪ ਦੇਣ ਵਾਲੇ ਹੈ ਨਹੀਂ, ਤੁਸੀਂ ਜ਼ਰੂਰ ਉਹਨਾਂ ਨੂੰ ਪਰੇਸ਼ਾਨ ਕੀਤਾ ਹੋਏਗਾ, ਕੁਛ ਨਾ ਕੁਝ ਤੁਸੀਂ ਛੇੜਖਾਨੀ ਕੀਤੀ ਹੋਣੀ, ਸੋ ਤਾਂ ਉਹਨਾਂ ਨੇ ਸ਼ਰਾਪ ਦੇ ਦਿੱਤਾ, ਇੱਦਾਂ ਦੇ ਉਹ ਸ਼ਰਾਪ ਨਹੀਂ ਦਿੰਦੇ। ਕਹਿੰਦੇ ਹਾਂ, ਕਹਿੰਦੇ ਅਸੀਂ ਸ਼ਰਾਬ ਪੀਤੀ ਸੀ ਅਤੇ ਕਹਿੰਦੇ ਸਾਨੂੰ ਮਸ਼ਕਰੀਆਂ ਸੁੱਝਦੀਆਂ ਸੀ, ਕਹਿੰਦੇ ਅਸੀਂ ਮਸ਼ਕਰੀ ਕੀਤੀ। ਸਾਰੀ ਗੱਲ ਸੁਣਾਈ ਜਦੋਂ ਕ੍ਰਿਸ਼ਨ ਭਗਵਾਨ ਨੂੰ। ਉਹ ਕਹਿੰਦੇ ਫਿਰ ਹੁਣ ਇਹਦਾ ਕੋਈ ਹੱਲ ਹੈ? ਸਾਰੇ ਨੌਜਵਾਨ ਪੁੱਛਦੇ ਆ ਕ੍ਰਿਸ਼ਨ ਭਗਵਾਨ ਨੂੰ। ਕਹਿੰਦੇ ਹਾਂ, ਐਂ ਕਰੋ ਫਿਰ ਇਸ ਬਾਟੇ ਨੂੰ ਕਹਿੰਦੇ ਸਮੁੰਦਰ ਦੇ ਕੰਢੇ 'ਤੇ ਲਿਜਾ ਕੇ ਪੱਥਰ 'ਤੇ ਰਗੜ ਰਗੜ ਕੇ ਕਹਿੰਦੇ ਖਤਮ ਕਰ ਦਿਓ, ਛੱਡਿਓ ਨਾ, ਕਹਿੰਦੇ ਸਾਰਾ ਖਤਮ ਕਰ ਦਿਓ ਰਗੜ ਰਗੜ ਕੇ। ਕਹਿੰਦੇ ਫਿਰ ਉਹ ਜਿਹੜਾ ਬਾਟਾ ਬੰਨਿਆ ਸੀ ਨਾ ਢਿੱਡ ਦੇ ਨਾਲ ਮੁੰਡੇ ਦੇ, ਸੋ ਸਰਬਦੋਲਾ ਬਾ ਸਰਬਲੋਹ ਦਾ ਬਾਟਾ ਸੀ, ਕਹਿੰਦੇ ਉਹਨੂੰ ਸਮੁੰਦਰ ਦੇ ਕੰਢੇ 'ਤੇ ਲਿਜਾ ਕੇ ਰਗੜ ਰਗੜ ਕੇ ਕਹਿੰਦੇ ਖਤਮ ਕਰ ਦਿੱਤਾ। ਇੱਕ ਟੁਕੜਾ ਬਚ ਗਿਆ ਸੀ, ਉਹ ਟੁਕੜਾ ਕਹਿੰਦੇ ਇਹ ਟੁਕੜਾ ਹੁਣ ਕੀ ਵਿਗਾੜ ਲੇਗਾ, ਉਹਨੂੰ ਸਮੁੰਦਰ 'ਚ ਸੁੱਟ ਦਿੱਤਾ। ਅਤੇ ਕਹਿੰਦੇ ਜਿੱਥੇ ਉਹ ਬਾਟਾ ਰਗੜਿਆ ਸੀ ਉੱਥੇ ਕਹਿੰਦੇ ਕਾਈ ਉੱਗ ਉੱਗ ਆਈ, ਕਹਿੰਦੇ ਦੱਬ ਉੱਗ ਆਈ। ਸੋ ਕਹਿੰਦੇ ਜਿਹੜੀ ਲੋਹਿਆਂ ਦੀ ਲੋਹੇ ਦੀਆਂ ਸੀਖਾਂ ਵਰਗੀ, ਤਲਵਾਰ ਵਰਗੀ ਕਹਿੰਦੇ ਜਿਹੜੀ ਤਿੱਖੀ ਸੀ।
ਸੋ ਕਹਿੰਦੇ ਦੁਬਾਰਾ ਫਿਰ ਉਸ ਵੇਲੇ ਕਹਿੰਦੇ ਦਵਾਰਕਾ 'ਚ ਮੇਲਾ ਲੱਗਿਆ। ਜਦੋਂ ਅਗਲੇ ਸਾਲ ਜਦੋਂ ਫਿਰ ਮੇਲਾ ਲੱਗਿਆ, ਕਹਿੰਦੇ ਉੱਥੇ ਜਿਹੜੀ ਦੱਬ ਉੱਗੀ ਸੀ ਉਹ ਲੋਹੇ ਦੀ ਸੀਖਾਂ ਵਰਗੀ ਤਿੱਖੀ ਸੀ। ਕਹਿੰਦੇ ਦੁਬਾਰਾ ਫਿਰ ਇਹਨਾਂ ਨੇ ਸ਼ਰਾਬ ਪੀਤੀ ਜਰਾ ਜਾਦਵ ਕੁਲ ਦੇ ਨੌਜਵਾਨਾਂ ਨੇ। ਕਹਿੰਦੇ ਆਪਸ ਵਿੱਚ ਕਹਿੰਦੇ ਝਗੜਾ ਹੋ ਗਿਆ। ਸੋ ਐਸਾ ਝਗੜਾ ਹੋਇਆ, ਕਹਿੰਦੇ ਉਹ ਜਿਹੜੀ ਦੱਬ ਉੱਗੀ ਸੀ, ਕਾਈ ਉੱਡੀ ਉੱਗੀ ਹੋਈ ਸੀ, ਕਹਿੰਦੇ ਉਹ ਪੱਟ ਪੱਟ ਕੇ ਇੱਕ ਦੂਜੇ ਨੂੰ ਮਾਰੀ। ਕਹਿੰਦੇ ਉਹ ਜਦੋਂ ਪੱਟ ਪੱਟ ਕੇ ਮਾਰੀ, ਉਹਨੇ ਫਿਰ ਤਲਵਾਰਾਂ ਦਾ ਕੰਮ ਕੀਤਾ ਉਸ ਕਾਈ ਨੇ, ਉਸ ਦੱਬ ਦੇ ਬੂਟੇ ਨੇ। ਸੋ ਕਹਿੰਦੇ ਤਲਵਾਰਾਂ ਦਾ ਕੰਮ ਕੀਤਾ, ਸਾਰੇ ਜਾਦੇ ਜਾਦਵ ਕੁਲ ਦੇ ਨੌਜਵਾਨ ਮਾਰੇ ਗਏ, ਸਾਰੀ ਕੁੱਲ ਕਹਿੰਦੇ ਨਾਸ਼ ਹੋ ਗਈ, ਰਹਿ ਗਏ ਭਗਵਾਨ ਕ੍ਰਿਸ਼ਨ ਜੀ। ਤੇ ਕਹਿੰਦੇ ਜਿਹੜਾ ਉਹ ਟੁਕੜਾ ਸੁੱਟਿਆ ਸੀ ਨਾ ਸਮੁੰਦਰ ਦੇ ਵਿੱਚ, ਉਹ ਇੱਕ ਮੱਛੀ ਨੇ ਨਿਗਲ ਲਿਆ। ਕਹਿੰਦੇ ਉਹ ਜਦੋਂ ਮੱਛੀ ਨਿਗਲ ਗਈ ਤੇ ਮੱਛੀ ਨੂੰ ਕਹਿੰਦੇ ਅੱਗੇ ਮਛੇਰੇ ਨੇ ਫੜ ਲਿਆ। ਜਦੋਂ ਮਛੇਰੇ ਨੇ ਫੜਿਆ, ਕਹਿੰਦੇ ਜਦੋਂ ਮੱਛੀ ਦੀ ਚੀਰ ਫਾੜ ਕੀਤੀ, ਵਿੱਚੋਂ ਟੁਕੜਾ ਨਿਕਲ ਆਇਆ। ਕਹਿੰਦੇ ਉਹ ਅੱਗੇ ਇੱਕ ਲੋਹਾਰ ਨੂੰ ਦੇ ਲੋਹਾਰ ਨੂੰ ਵੇਚ ਦਿੱਤਾ ਕਹਿੰਦੇ ਉਹ ਟੁਕੜਾ। ਸੋ ਕਹਿੰਦੇ ਲੋਹਾਰ ਨੇ ਕਹਿੰਦੇ ਉਹ ਟੁਕੜੇ ਨੂੰ ਇੱਕ ਉਹਦਾ ਤੀਰ ਬਣਾਇਆ। ਸੋ ਤੀਰ ਕਹਿੰਦੇ ਉਹ ਵੇਖਿਆ ਜਦੋਂ ਉਹਨੇ ਕਿ ਟੁਕੜਾ ਬੜਾ ਨਕੀਲਾ ਹੈ। ਸੋ ਕਹਿੰਦੇ ਉਹਦਾ ਇੱਕ ਬੜਾ ਸੋਹਣਾ ਤੀਰ ਤਿਆਰ ਕਰ ਦਿੱਤਾ। ਜਦੋਂ ਕਹਿੰਦੇ ਉਹ ਤੀਰ ਤਿਆਰ ਕਰ ਦਿੱਤਾ, ਕਹਿੰਦੇ ਉਹਨੂੰ ਇੱਕ ਸ਼ਿਕਾਰੀ ਨੇ ਖਰੀਦ ਲਿਆ। ਤੇ ਸ਼ਿਕਾਰੀ ਕਹਿੰਦੇ ਸ਼ਿਕਾਰ ਕਰਨ ਲਈ ਜੰਗਲ 'ਚ ਚਲਾ ਗਿਆ। ਤੇ ਅੱਗੇ ਕਹਿੰਦੇ ਕ੍ਰਿਸ਼ਨ ਭਗਵਾਨ ਦਰਖਤ ਦੀ ਥਾਵੇਂ ਛਾਂ ਹੇਠਾਂ ਕਹਿੰਦੇ ਸੁੱਤੇ ਹੋਏ ਸੀ। ਤੇ ਕਹਿੰਦੇ ਆਪਣੇ ਗੋਡੇ ਦੇ ਉੱਤੇ, ਖੱਬੇ ਕਹਿੰਦੇ ਗੋਡੇ ਦੇ ਉੱਤੇ ਸੱਜਾ ਪੈਰ ਕਹਿੰਦੇ ਆਪਣਾ ਰੱਖਿਆ ਹੋਇਆ ਸੀ। ਤੇ ਕਹਿੰਦੇ ਪੈਰ ਦੇ ਵਿੱਚ ਕਹਿੰਦੇ ਪਦਮ ਸੀ ਕ੍ਰਿਸ਼ਨ ਭਗਵਾਨ ਦੇ, ਉਹ ਝਿਲਮਿਲ ਝਿਲਮਿਲ ਕਰਦਾ ਸੀ, ਜਿਵੇਂ ਲਸ਼ਕਾਰੇ ਮਾਰਦਾ ਸੀ। ਕਹਿੰਦੇ ਜਿਵੇਂ ਇੱਦਾਂ ਲੱਗ ਰਿਹਾ ਸੀ ਜਿਵੇਂ ਹਿਰਨ ਦੀ ਅੱਖ ਚਮਕ ਰਹੀ ਹੋਵੇ। ਤੇ ਕਹਿੰਦੇ ਉਹ ਜਿਹੜਾ ਸ਼ਿਕਾਰੀ ਆਇਆ ਸੀ, ਕਹਿੰਦੇ ਉਹਨੇ ਤੀਰ ਉਹ ਜਦੋਂ ਵੇਖਿਆ ਕਿ ਉਹਨੂੰ ਐਂ ਲੱਗਿਆ ਕਿ ਜਿਵੇਂ ਹਿਰਨ ਦੀ ਅੱਖ ਚਮਕਦੀ ਪਈ ਹੈ, ਕਹਿੰਦੇ ਉਹਨੇ ਤੀਰ ਛੱਡਿਆ, ਉਹੀ ਤੀਰ ਸੀ ਕਹਿੰਦੇ ਜਿਹੜਾ ਲੋਹਾਰ ਤੋਂ ਉਹਨੇ ਖਰੀਦਿਆ ਸੀ। ਸੋ ਕਹਿੰਦੇ ਉਹ ਤੀਰ ਜਦੋਂ ਉਹਨੇ ਛੱਡਿਆ, ਕ੍ਰਿਸ਼ਨ ਭਗਵਾਨ ਦੇ ਪੈਰ 'ਚ ਜਾ ਲੱਗਿਆ। ਸੋ ਐਸਾ ਪੈਰ 'ਚ ਵੱਜਿਆ, ਕਹਿੰਦੇ ਉਹਨੇ ਸਾਰੀ ਲੱਤ ਪਾੜ ਦਿੱਤੀ। ਸੋ ਜਦੋਂ ਕਹਿੰਦੇ ਉਹ ਨੇੜੇ ਆਇਆ, ਉੱਚੀ ਉੱਚੀ ਰੋਣ ਲੱਗ ਗਿਆ ਉਹ, ਵੇਖ ਕੇ ਕਿ ਮੈਂ ਤੇ ਭਗਵਾਨ ਦੇ ਤੀਰ ਮਾਰ ਦਿੱਤਾ। ਸੋ ਕਹਿੰਦੇ ਫਿਰ ਕ੍ਰਿਸ਼ਨ ਭਗਵਾਨ ਕਹਿੰਦੇ ਰੋ ਨਾ, ਕਹਿੰਦੇ ਗੱਲਾਂ ਇੱਥੇ ਦੋ ਨੇ, ਕਹਿੰਦੇ ਇੱਕ ਤੇ ਸਾਡੀ ਕੁੱਲ ਨੂੰ ਕਹਿੰਦੇ ਸ਼ਰਾਪ ਮਿਲਿਆ ਸੀ, ਦਰਵਾਸ਼ਾ ਰਿਸ਼ੀ ਨੇ ਸ਼ਰਾਪ ਦਿੱਤਾ ਸੀ, ਕਹਿੰਦੇ ਉਹ ਪੂਰਾ ਹੋਇਆ। ਤੇ ਦੂਜੀ ਗੱਲ ਇਹ ਆ, ਕਹਿੰਦੇ ਪਿਛਲੇ ਜਨਮ ਦਾ ਆਪਣਾ ਹਿਸਾਬ ਕਿਤਾਬ ਰਹਿੰਦਾ ਸੀ, ਕਹਿੰਦੇ ਉਹ ਪੂਰਾ ਹੋ ਗਿਆ ਅੱਜ। ਤੇ ਉਹ ਸ਼ਿਕਾਰੀ ਕਹਿੰਦਾ ਜੀ ਪਿਛਲੇ ਜਨਮ ਦਾ ਹਿਸਾਬ ਕਿਤਾਬ ਕਿਹੜਾ ਰਹਿੰਦਾ ਆਪਣਾ? ਕਹਿੰਦੇ ਪਿਛਲੇ ਜਨਮ ਤੂੰ ਬਾਲੀ ਸੀ, ਕਹਿੰਦੇ ਅਸੀਂ ਤੈਨੂੰ ਛੁਪ ਕੇ ਮਾਰਿਆ, ਉਦੋਂ ਅਸੀਂ ਭਗਵਾਨ ਰਾਮਚੰਦਰ ਸੀ। ਕਹਿੰਦੇ ਪਿਛਲੇ ਜਨਮ 'ਚ ਅਸੀਂ ਤੈਨੂੰ ਛੁਪ ਕੇ ਮਾਰਿਆ ਸੀ, ਕਿਉਂਕਿ ਤੈਨੂੰ ਵਰ ਮਿਲਿਆ ਹੋਇਆ ਸੀ ਕਿ ਜਿਹੜਾ ਤੇਰੇ ਸਾਹਮਣੇ ਆਏਗਾ ਉਹਦਾ ਅੱਧਾ ਬਲ ਘਟ ਜਾਏਗਾ, ਇਸ ਕਰਕੇ ਕਹਿੰਦੇ ਤੈਨੂੰ ਅਸੀਂ ਮਾਰਿਆ ਸੀ ਛੁਪ ਕੇ।
ਤੇ ਕਹਿੰਦੇ ਅਸੀਂ ਤੇਰੇ ਛੁਪ ਕੇ ਤੀਰ ਮਾਰੇ ਸੀ, ਕਹਿੰਦੇ ਹੁਣ ਤੂੰ ਵੀ ਕਹਿੰਦੇ ਤੁਹਾਡੇ ਤੀਰ ਮਾਰਿਆ, ਕਹਿੰਦੇ ਹਿਸਾਬ ਬਰਾਬਰ ਹੋ ਗਿਆ ਪਿਛਲੇ ਜਨਮ ਦਾ। ਤੇ ਕਹਿੰਦੇ ਇੱਕ ਸਾਡੀ ਕੁੱਲ ਨੂੰ ਸ਼ਰਾਪ ਮਿਲਿਆ ਸੀ, ਕਹਿੰਦੇ ਦੋਵੇਂ ਗੱਲਾਂ ਪੂਰੀਆਂ ਹੋ ਗਈਆਂ ਹੁਣ। ਸੋ ਗੁਰੂ ਪਿਆਰਿਓ, ਜੇ ਕੋਈ ਕਮਾਈ ਵਾਲੀ ਰੂਹ ਸ਼ਰਾਪ ਦੇ ਦੇ ਨਾ, ਉਹ ਤੇ ਪੀਰਾਂ ਪੈਗੰਬਰਾਂ ਤੇ ਵੀ ਟਲਦਾ ਨਹੀਂ। ਸੋ ਕ੍ਰਿਸ਼ਨ ਭਗਵਾਨ ਜੀ ਪਰਮਾਤਮਾ ਦਾ ਅਵਤਾਰ ਸੀ, ਪਰ ਉਹਨਾਂ ਨੂੰ ਵੀ ਭੋਗਣਾ ਪਿਆ ਸ਼ਰਾਪ। ਤੇ ਗੁਰੂ ਪਿਆਰਿਓ, ਜਿਹੜੇ ਕਰਮ ਹੁੰਦੇ ਆ ਪਿਛਲੇ ਜਨਮ ਦੇ, ਉਹ ਵੀ ਮਾਫ ਨਹੀਂ ਕਰਦੇ। ਵੇਖੋ ਪਿਛਲੇ ਜਨਮ ਦਾ ਜਿਹੜਾ ਹਿਸਾਬ ਕਿਤਾਬ ਸੀ ਉਹ ਕ੍ਰਿਸ਼ਨ ਭਗਵਾਨ ਨੂੰ ਵੀ ਦੇਣਾ ਪੈ ਗਿਆ, ਤੇ ਫਿਰ ਆਪਾਂ ਕਿਹੜੇ ਬਾਗ ਦੀ ਮੂਲੀ। ਸੋ ਜੋ ਆਪਾਂ ਕਰਮ ਕਰਾਂਗੇ ਉਹਦਾ ਆਪਾਂ ਨੂੰ ਫਲ ਭੋਗਣਾ ਪੈਣਾ। ਇਸ ਕਰਕੇ ਕਰਮ ਸੋਚ ਸਮਝ ਕੇ ਕਰਨੇ, ਚੰਗਾ ਬੀਜਾਂਗੇ ਚੰਗਾ ਵੱਢਾਂਗੇ, ਤੇ ਜਿਹੜਾ ਮਾੜਾ ਬੀਜਿਆ ਤੇ ਮਾੜਾ ਵੱਢਣਾ ਪੈਣਾ, ਸੋ ਭੱਜ ਨਹੀਂ ਸਕਦੇ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।